akalidal ਕਹਿੰਦਾ ਜੀ ਅਸੀਂ, akalidal ਬਾਦਲ ਕਹਿੰਦਾ ਕਿ ਅਸੀਂ ਤਕਰੀਬਨ ਗਿਆਰਾਂ ਬਾਰਾਂ ਸੀਟਾਂ ਜਿੱਤ ਲਈਆਂ ਜੀ, ਕਿੰਨੀ ਕੁ ਸੱਚਾਈ ਹੈ?
ਬਿਲਕੁਲ ਝੂਠ ਬੋਲ ਰਹੇ ਨੇ। ਉਹਨਾਂ ਛੇ ਜਿੱਤੀਆਂ ਨੇ। ਸਭ ਤੋਂ ਵੱਡੀ ਜਿਹੜਾ ਗਰੁੱਪ ਹੈ ਉਹ ਮੇਰਾ ਉੱਭਰ ਕੇ ਆਇਆ, ਮੇਰੇ ਕੋਲ ਨੌ ਨੇ, ਬਾਦਲ ਕਿਆਂ ਕੋਲ ਛੇ ਨੇ ਉਹਨਾਂ ਦੇ ਸ਼ਾਨ ਤੇ ਤਿੰਨ ਨਲਵੀ ਸਾਹਿਬ ਕੋਲ। ਮੈਂ ਅਸਤੀਫਾ ਦੇਣ ਗਿਆ ਸੀ ਡੀਸੀ ਆਫਿਸ, ਪਰ ਪਿੱਛੇ ਸਾਰੀ ਸੰਗਤ ਪਹੁੰਚ ਗਈ ਸਾਰੇ ਹਰਿਆਣੇ ਦੀ ਅਤੇ ਜਿਹੜੇ ਮੈਂਬਰ ਸਨ ਉਹ ਵੀ ਸਾਰੇ ਪਹੁੰਚ ਗਏ ਤੇ ਉਹਨਾਂ ਨੇ ਹੁਕਮ ਲਾਇਆ ਵੀ ਆਪਾਂ ਅਸਤੀਫਾ ਨਹੀਂ ਦੇਣਾ, ਇਹ ਤੁਸੀਂ ਗਲਤ ਕਰ ਰਹੇ ਹੋ। ਸੰਗਤ ਕਿਤੇ ਨਾ ਕਿਤੇ ਵੇਖੋ, ਸੰਗਤ ਦਾ ਉਂਝ ਫੈਸਲਾ ਮੈਨੂੰ ਮਨਜ਼ੂਰ ਹੈ ਡੈਮੋਕ੍ਰੇਸੀ ਤਰੀਕੇ ਦੇ ਨਾਲ, ਪਰ ਸੰਗਤ ਕੇ ਦਬਾਅ ਥੱਲੇ ਆਣ ਕੇ ਉੱਥੇ ਆਪਣੀਆਂ ਰਿਸ਼ਤੇਦਾਰੀਆਂ ਜਾਂ ਰਾਜਨੀਤਿਕ ਜਾਂ ਕੋਈ ਲਾਲਚ ਚ ਆ ਕੇ ਤੇ ਸੰਗਤ ਕੋਲੋਂ ਫੈਸਲਾ ਗਲਤ ਲਿਆ ਗਿਆ।
ਜੀ ਜੀ ਕਿੱਦਾਂ ਦੇਖਦੇ ਹੋ, ਜੋੜ ਤੋੜ ਦੀ ਰਾਜਨੀਤੀ ਹੈ ਜਾਂ ਕੁਝ ਇੰਡੀਪੈਂਡੈਂਟ ਜਿਹੜੇ ਜਿੱਤੇ ਨੇ, ਜੇਤੂ ਨੇ, ਉਹਨਾਂ ਨੇ ਤੁਹਾਨੂੰ ਸੰਪਰਕ ਕੀਤਾ ਹੈ ਕਿ ਤੁਹਾਡਾ ਸਾਥ ਦੇਣਗੇ ਉਹ?
ਇਹ ਸਾਰੀਆਂ ਪਾਰਟੀਆਂ ਆਪੋ ਆਪ ਚਾਰਾ ਲਾਉਂਦੀਆਂ ਨੇ ਪਈਆਂ।
ਜੀ
ਆਜ਼ਾਦ ਵੱਖਰਾ ਵੀ ਇੱਕ ਟੋਲਾ ਬਣਾ ਕੇ ਚੱਲਣਾ ਚਾਹੁੰਦੇ ਨੇ। ਦੂਜੀਆਂ ਪਾਰਟੀਆਂ ਜਿਹੜੀਆਂ ਦੋ ਨੇ, ਜਿਵੇਂ akalidal ਬਾਦਲ ਵੀ ਇਲੈਕਸ਼ਨ ਲੜਿਆ ਜਾਂ ਦੂਜੇ ਗਰੁੱਪ ਨੇ bjp ਵਾਲਿਆਂ ਨੇ ਵੀ ਇਲੈਕਸ਼ਨ ਲੜਿਆ, ਭਾਵੇਂ ਆਜ਼ਾਦ ਦੇ ਰੂਪ ਵਿੱਚ ਲੜਿਆ।
ਜੀ
ਕੁਝ ਹੋਰ ਤਾਕਤਾਂ ਨੇ ਜਿਹੜੀਆਂ ਆਪਣੀਆਂ ਤੋੜੇ ਲੱਗੀਆਂ ਨੇ ਵੀ ਕਿਤੇ ਨਾ ਕਿਤੇ ਗੁਰੂ ਘਰਾਂ ਦੇ ਪ੍ਰਬੰਧ ਚ ਅਸੀਂ ਸੰਭਾਲ ਸਕੀਏ।
ਜੀ ਜੀ ਝੀਂਡਾ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਹੈਲੋ, ਹਾਂਜੀ ਹਾਂਜੀ, ਹੈਲੋ,
ਜੀ ਝੀਂਡਾ ਸਾਹਿਬ, ਮੈਂ ਹਾਂ ਹਾਂਜੀ ਝੀਂਡਾ ਸਾਹਿਬ, ਤੁਸੀਂ ਅਸਤੀਫਾ ਵਾਪਸ ਲੈ ਲਿਆ ਜੀ ਜਾਂ ਲੈਣਾ ਹੈ?
ਹਾਂਜੀ ਹਾਂਜੀ।
ਸੰਗਤ ਤੁਹਾਨੂੰ ਗੁਜ਼ਾਰਿਸ਼ ਕਰ ਰਹੀ ਹੈ ਕਿ ਤੁਹਾਨੂੰ ਅਸਤੀਫਾ ਵਾਪਸ ਲੈ ਲੈਣਾ ਚਾਹੀਦਾ।
ਹਾਂ, ਇਸ ਤਰ੍ਹਾਂ ਜੀ ਮੈਂ ਅਸਤੀਫਾ ਦੇਣ ਗਿਆ ਸੀ ਡੀਸੀ ਆਫਿਸ, ਪਰ ਪਿੱਛੇ ਸਾਰੀ ਸੰਗਤ ਪਹੁੰਚ ਗਈ ਸਾਰੇ ਹਰਿਆਣੇ ਦੀ ਅਤੇ ਜਿਹੜੇ ਮੈਂਬਰ ਸਨ ਉਹ ਵੀ ਸਾਰੇ ਪਹੁੰਚ ਗਏ ਤੇ ਉਹਨਾਂ ਨੇ ਹੁਕਮ ਲਾਇਆ ਵੀ ਆਪਾਂ ਅਸਤੀਫਾ ਨਹੀਂ ਦੇਣਾ, ਇਹ ਤੁਸੀਂ ਗਲਤ ਕਰ ਰਹੇ ਹੋ। ਤੇ ਮੈਂ ਫਿਰ ਅਸਤੀਫਾ ਪੇਸ਼ ਨਹੀਂ ਕੀਤਾ, ਨਹੀਂ ਦਿੱਤਾ।
ਜੀ
ਇਹ ਕੱਲ੍ਹ ਦਾ ਹੀ ਪ੍ਰਤੀਕਰਮ ਹੋ ਗਿਆ।
ਜੀ ਤੇ ਝੀਂਡਾ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਨਤੀਜਿਆਂ ਨੂੰ ਤੁਸੀਂ? ਬੜਾ ਮਨ ਤੁਹਾਡਾ ਭਰਿਆ ਜਿੱਦਾਂ ਦੇ ਬਿਆਨ ਤੁਹਾਡੇ ਪੜ੍ਹੇ ਨੇ ਮੈਂ ਅਖਬਾਰਾਂ ਦੇ ਵਿੱਚ।
ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਚੈਨਲ ਰਾਹੀਂ ਆਪਣੇ ਸਰੋਤਿਆਂ ਨੂੰ ਫਤਿਹ ਬੁਲਾਉਣਾ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਇਸ ਤਰ੍ਹਾਂ ਇਸ ਤਰ੍ਹਾਂ ਹੀ ਜਿਹੜੇ ਨਤੀਜੇ ਆਏ ਨੇ ਉਹ ਮੈਂ ਸਮਝਦਾ ਕਿ ਸੰਗਤ ਖੁਦ ਕਨਫਿਊਜ਼ ਕਨਫਿਊਜ਼ ਹੋ ਗਈ ਤੇ ਸੰਗਤ ਰਿਸ਼ਤੇਦਾਰੀਆਂ ਦੇ ਦਬਾਅ ਥੱਲੇ, ਰਾਜਨੀਤਿਕ ਦਬਾਅ ਦੇ ਥੱਲੇ ਆ ਕੇ ਸੰਗਤ ਨੇ ਜਿਹੜਾ ਫੈਸਲਾ ਮਨਾਂ ਵਿੱਚ ਧਾਰਿਆ ਸੀ, ਜਿਹੜੀ ਸੰਗਤ ਦੀ ਆਤਮਾ ਦੀ ਆਵਾਜ਼ ਸੀ, ਤੇ ਦਿਲ ਦੀ ਆਵਾਜ਼ ਸੀ, ਆਤਮਾ ਦੀ ਆਵਾਜ਼ ਸੀ, ਤੇ ਉਹਦੇ ਉਲਟ ਸੰਗਤ ਆਪਣੇ ਆਪ ਹੀ ਮੋਹਰਾਂ ਲਾਦੀ ਗਈ ਹੈ।
ਜੀ ਜੀ
ਇਸ ਇਸ ਗੱਲ ਤੋਂ ਵੀ ਮੈਂ ਬਹੁਤ ਆਹਿਤ ਹੋਇਆ ਸਾਂ ਵੀ ਸੰਗਤ ਦੇ ਸਾਰੇ ਹਰਿਆਣੇ 'ਚ ਇੱਕੋ ਆਵਾਜ਼ ਸੀ ਵੀ ਜਿਨ੍ਹਾਂ ਨੇ ਸੰਘਰਸ਼ ਕੀਤਾ, ਆਪਾਂ ਨੇ ਇਸ ਵਾਰੀ ਉਹਨਾਂ ਨੂੰ ਕਾਮਯਾਬ ਵੀ ਕਰਨਾ ਹੈ ਤੇ ਉਹਨਾਂ ਕੋਲ ਪ੍ਰਬੰਧ ਵੀ ਉਹਨਾਂ ਦੇ ਹੱਥਾਂ 'ਚ ਦੇਣਾ ਹੈ।
ਜੀ
ਪਰ ਸੰਗਤ ਕਿਤੇ ਨਾ ਕਿਤੇ ਵੇਖੋ, ਸੰਗਤ ਦਾ ਹੁਣ ਤੇ ਫੈਸਲਾ ਮੈਨੂੰ ਮਨਜ਼ੂਰ ਹੈ ਡੈਮੋਕ੍ਰੇਸੀ ਤਰੀਕੇ ਦੇ ਨਾਲ, ਪਰ ਸੰਗਤ ਕੇ ਦਬਾਅ ਥੱਲੇ ਆਣ ਕੇ ਉੱਥੇ ਆਪਣੀਆਂ ਰਿਸ਼ਤੇਦਾਰੀਆਂ ਜਾਂ ਰਾਜਨੀਤਿਕ ਜਾਂ ਕੋਈ ਲਾਲਚ ਚ ਆ ਕੇ ਸੰਗਤ ਕੋਲੋਂ ਫੈਸਲਾ ਗਲਤ ਲਿਆ ਗਿਆ, ਜੋ ਕਿ ਕੌਮ ਤੇ ਵੀ ਇਹਨਾਂ ਭਲੇ ਵਾਸਤੇ ਨਹੀਂ, ਕਿਉਂਕਿ ਮੇਰੇ ਮੈਜੋਰਟੀ ਵਾਸਤੇ ਮੈਨੂੰ ਇੱਕੀ ਬੰਦੇ ਘੱਟ ਤੋਂ ਘੱਟ ਚਾਹੀਦੇ ਹਨ, ਜਿਹੜੇ ਕੇਵਲ ਨੌ ਜਿੱਤੇ ਬਾਰਾਂ ਲੋਸ ਹੋ ਗਏ।
ਜੀ ਜੀ
ਤੇ ਹੁਣ ਮੈਨੂੰ ਇਹ ਸੰਗਤ ਤੇ ਵਿਸਾਖੀਆਂ ਜੋਗਾ ਲੰਗੜਾ ਕਰਤਾ ਹੈ, ਮੈਨੂੰ ਵਿਸਾਖੀਆਂ ਨਾਲ ਚੱਲਣਾ ਪਏਗਾ।
ਜੀ
ਇਹਦੀ ਜ਼ਿੰਮੇਵਾਰੀ ਜਿਹੜੀ ਉਹ ਸਾਰੀ ਸੰਗਤ ਦੀ, ਮੇਰੀ ਇਹਦੇ ਕੋਈ ਜ਼ਿੰਮੇਵਾਰੀ। ਮੈਂ ਆਪਣੀ ਤਨਦੇਹੀ ਨਾਲ ਇਮਾਨਦਾਰੀ ਨਾਲ ਮਿਹਨਤ ਕਰਦਾ ਰਿਹਾ ਭਾਈ ਸਾਹਿਬ।
ਜੀ। ਤੇ ਝੀਂਡਾ ਸਾਹਿਬ, ਕਿੱਦਾਂ ਦੇਖਦੇ ਹੋ, ਜੋੜ ਤੋੜ ਦੀ ਰਾਜਨੀਤੀ ਹੈ ਜਾਂ ਕੁਝ ਇੰਡੀਪੈਂਡੈਂਟ ਜਿਹੜੇ ਜਿੱਤੇ ਨੇ, ਜੇਤੂ ਨੇ, ਉਹਨਾਂ ਨੇ ਤੁਹਾਨੂੰ ਸੰਪਰਕ ਕੀਤਾ ਹੈ ਕਿ ਤੁਹਾਡਾ ਸਾਥ ਦੇਣਗੇ ਉਹ?
ਇਸ ਤਰ੍ਹਾਂ ਜੀ ਵੇਖੋ, ਹੁਣ ਜਦੋਂ ਮੇਰੇ ਬੰਦੇ ਹੀ ਆਪਣਾ ਜਿੱਤੇ ਹੀ ਨੌ ਨੇ, ਤੇ ਫਿਰ ਭਾਵੇਂ ਉਹ ਆਜ਼ਾਦ ਹੋਣ ਭਾਵੇਂ ਦੂਜੀਆਂ ਪਾਰਟੀਆਂ, ਫਿਰ ਜੋੜ ਤੋੜ ਤੇ ਹੋ ਸ਼ੁਰੂ ਹੋ ਹੀ ਗਿਆ। ਹੁਣ ਸਾਰੀਆਂ ਜਿਵੇਂ ਇਹ ਸਾਰੀਆਂ ਪਾਰਟੀਆਂ ਆਪੋ ਆਪ ਚਾਰਾ ਲਾਉਂਦੀਆਂ ਨੇ ਪਈਆਂ, ਆਜ਼ਾਦ ਵੱਖਰਾ ਵੀ ਇੱਕ ਟੋਲਾ ਬਣਾ ਕੇ ਚੱਲਣਾ ਚਾਹੁੰਦੇ ਨੇ।
ਜੀ
ਦੂਜੀਆਂ ਪਾਰਟੀਆਂ ਜਿਹੜੀਆਂ ਦੋ ਨੇ, ਜਿਵੇਂ akalidal ਬਾਦਲ ਵੀ ਇਲੈਕਸ਼ਨ ਲੜਿਆ ਜਾਂ ਦੂਜੇ ਗਰੁੱਪ ਨੇ bjp ਵਾਲਿਆਂ ਨੇ ਵੀ ਇਲੈਕਸ਼ਨ ਲੜਿਆ, ਭਾਵੇਂ ਆਜ਼ਾਦ ਦੇ ਰੂਪ ਵਿੱਚ ਲੜਿਆ।
ਜੀ
ਕੁਝ ਹੋਰ ਤਾਕਤਾਂ ਨੇ ਜਿਹੜੀਆਂ ਆਪਣੀਆਂ ਤੋੜੇ ਲੱਗੀਆਂ ਨੇ ਵੀ ਕਿਤੇ ਨਾ ਕਿਤੇ ਗੁਰੂ ਘਰਾਂ ਦੇ ਪ੍ਰਬੰਧ 'ਚ ਅਸੀਂ ਸੰਭਾਲ ਸਕੀਏ।
ਜੀ ਜੀ
ਹੁਣ ਵੇਖੋ ਕਿਹਦਾ ਜੋੜ ਤੋੜ ਸੰਗਤ ਕੀ ਚਾਹੇਗੀ, ਮੈਂਬਰ ਕੀ ਚਾਹਣਗੇ, ਸੰਗਤ ਦਾ ਦਬਾਅ ਕਿਵੇਂ ਦਾ ਰਹੇਗਾ ਮੈਂਬਰਾਂ ਤੇ, ਇਹ ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੇ।
ਜੀ। akalidal ਕਹਿੰਦਾ ਜੀ ਅਸੀਂ, akalidal ਬਾਦਲ ਕਹਿੰਦਾ ਕਿ ਅਸੀਂ ਤਕਰੀਬਨ ਗਿਆਰਾਂ ਬਾਰਾਂ ਸੀਟਾਂ ਜਿੱਤ ਲਈਆਂ ਜੀ, ਕਿੰਨੀ ਕੁ ਸੱਚਾਈ ਹੈ?
ਨਹੀਂ, ਬਿਲਕੁਲ ਝੂਠ ਬੋਲ ਰਹੇ ਨੇ। ਉਹਨਾਂ ਛੇ ਜਿੱਤੀਆਂ ਨੇ, ਸਭ ਤੋਂ ਵੱਡੀ ਜਿਹੜਾ ਗਰੁੱਪ ਹੈ ਉਹ ਮੇਰਾ ਉੱਭਰ ਕੇ ਆਇਆ, ਮੇਰੇ ਕੋਲ ਨੌ ਨੇ, ਬਾਦਲ ਕਿਆਂ ਕੋਲ ਛੇ ਨੇ ਉਹਨਾਂ ਦੇ ਸ਼ਾਨ ਤੇ ਤਿੰਨ ਨਲਵੀ ਸਾਹਿਬ ਕੋਲ ਨੇ, ਜੋ ਅਸਲੀਅਤ ਹੈ।
ਜੀ।
ਬਾਈ ਬਾਈ ਕੈਂਡੀਡੇਟ ਜਿਹੜੇ ਆਜ਼ਾਦ ਉਮੀਦਵਾਰ।
ਤੇ ਝੀਂਡਾ ਸਾਹਿਬ ਕੋਈ ਜੀ ਗੈਰ ਸਿੱਖ ਪਰਿਵਾਰਾਂ ਦੀਆਂ ਵੀ ਵੋਟਾਂ ਬਣੀਆਂ ਸੀਗੀਆਂ ਜੀ,
ਹਾਂਜੀ, ਕੁਝ ਬਣੀਆਂ ਸਨ ਕੋਈ ਦੋ ਤਿੰਨ ਪਰਸੈਂਟ।
ਤੇ ਉਹ ਉਹਦੇ ਬਾਰੇ ਤੁਸੀਂ ਕੋਈ ਅੱਗੇ ਟਿੱਪਣੀ ਕਰ ਰਹੇ ਹੋ, ਕੋਈ ਗੱਲਬਾਤ ਕਰ ਰਹੇ ਹੋ?
ਹਾਂ ਹਾਂਜੀ ਹਾਂਜੀ ਦੇਖੋ, ਮੈਂ ਇਲੈਕਸ਼ਨ ਕਮਿਸ਼ਨ ਨੂੰ ਪਹਿਲੇ ਦਿਨ ਲੈਟਰ ਲਿਖ ਦਿੱਤਾ ਸੀ ਵੀ ਗਲਤ ਵੋਟਾਂ ਭਰਨੀਆਂ ਨਹੀਂ ਪਈਆਂ, ਗੈਰ ਸਰਕਾਰੀ ਗੈਰ ਸਿੱਖਾਂ ਦੀਆਂ ਵੋਟਾਂ ਭਰਨੀਆਂ ਨੇ, ਉਹਦੇ ਵਾਸਤੇ ਇੱਕ ਏਰੀਆ ਸਪਸ਼ਟ ਕਰੋ। ਇਹ ਪੁੱਛਣ ਲਈ ਕਿਵੇਂ ਆਪਾਂ ਨੂੰ ਪਤਾ ਲੱਗੇਗਾ ਵੀ ਇਹ ਸਿੱਖ ਨਹੀਂ? ਜੇ ਮੰਨ ਲਓ ਭਈਆ ਹੈ, ਉਹਨੇ ਵਾਲ ਰੱਖੇ ਨੇ, ਉਹ ਰੂਪ ਤੇ ਸਿੱਖ ਦਾ ਹੋ ਗਿਆ, ਮੈਂ ਨਹੀਂ, ਇੱਕ ਬੰਦੇ ਦੇ ਵਾਲ ਰੱਖਣ ਨਾਲ ਉਹ ਸਿੱਖ ਨਹੀਂ ਕਵਾ ਸਕਦਾ।
ਜੀ
ਉਹ ਤੁਸੀਂ ਉਹਦਾ ਉਹਦਾ ਪਿਓ, ਉਹਦਾ ਦਾਦਾ, ਉਹਦਾ ਪੜਦਾਦਾ, ਤਿੰਨ ਪੀੜ੍ਹੀਆਂ ਪਿੱਛੇ ਜਾਓ ਕਿ ਵਾਕਈ ਉਹ ਸਿੱਖ ਸਨ। ਜੇ ਭਈਆ ਆ ਗਿਆ ਉੱਥੋਂ, ਜਿਹੜਾ ਬਿਹਾਰ, ਜਿਹੜਾ ਪੰਜਾਬ ਦੇ ਵਿੱਚ ਹੋਇਆ, ਇਹ ਜੋ ਹੋਇਆ, ਭਈਆਂ ਨੇ ਵੋਟਾਂ ਬਣਾ ਕੇ ਉੱਥੇ ਕਬਜ਼ਾ ਕਰ ਬੈਠੇ ਨੇ ਪੰਜਾਬ ਦੇ ਉੱਤੇ।
ਜੀ
ਇਹ ਗੱਲ ਦੀ ਬੜੀ ਵੱਡੀ ਚਿੰਤਾ ਹੈ। ਜਿਹੜੇ ਗੁਰੂ ਘਰਾਂ ਦੇ ਵਿੱਚ ਵੀ ਇਹ ਕੰਮ ਹੋਵੇਗਾ, ਭਈਏ ਵੋਟਾਂ ਬਣਾ ਕੇ ਬਾਹਰ ਰੱਖ ਕੇ, ਭਈਏ ਭਈਆਂ ਨੂੰ ਕੀ ਫਰਕ ਪੈਂਦਾ ਬਾਹਰ ਰੱਖਣ ਨਾ ਰੱਖਣ, ਤੇ ਗੁਰੂ ਘਰਾਂ ਦੇ ਕਬਜ਼ਾ ਕਰਨਾ ਸ਼ੁਰੂ ਕਰ ਦੇਣਗੇ।
ਜੀ
ਇਹ ਸਾਡੀ ਕੌਮ ਵਾਸਤੇ, ਸਿੱਖ ਧਰਮ ਵਾਸਤੇ ਬਹੁਤ ਖਤਰਨਾਕ ਹੈ। ਉਹਦੇ ਵਾਸਤੇ ਅਗਾਂਹ ਵੀ ਇੱਕ ਕਾਨੂੰਨ ਲਿਆਵਾਂਗੇ ਆਪਾਂ, ਜੇਕਰ ਸੇਵਾ ਦਾ ਮੌਕਾ ਮਿਲਿਆ, ਵੀ ਜਿਹਦਾ ਵੋਟ ਬਣੇਗਾ ਉਹਦੀ ਘੱਟ ਤੋਂ ਘੱਟ ਤਿੰਨ ਪੀੜ੍ਹੀਆਂ ਦਾ ਪਿਛਲਾ ਜਿਹੜਾ ਨਾ ਉਹ ਰਿਕਾਰਡ ਵਿੱਚ ਚੈੱਕ ਕੀਤਾ ਜਾਏਗਾ ਵੀ ਬਾਕੀ ਇਹ ਸਿੱਖ ਪਰਿਵਾਰ ਹੀ।
ਜੀ। ਤੇ ਝੀਂਡਾ ਸਾਹਿਬ, ਅਖੀਰਲਾ ਸਵਾਲ ਹੈ ਜੀ। ਸ਼੍ਰੋਮਣੀ ਅਕਾਲੀ ਦਲ ਇਸ ਵਾਰ ਬਾਦਲ ਉਹ ਹਰਿਆ ਸ਼੍ਰੋਮਣੀ ਅਕਾਲੀ ਦਲ ਬਾਦਲ ਚੋਣ ਨਿਸ਼ਾਨ ਤੇ ਨਹੀਂ ਲੜ ਸਕਿਆ, ਕੋਈ ਵੀ ਪੋਲੀਟੀਕਲ ਪਾਰਟੀ ਚੋਣ ਨਿਸ਼ਾਨ ਤੇ ਇਲੈਕਸ਼ਨ ਨਹੀਂ ਲੜ ਸਕੀ।
ਹਾਂਜੀ ਹਾਂਜੀ।
ਕੀ ਅਜਿਹਾ ਕੁਝ ਪੰਜਾਬ 'ਚ ਵੀ ਹੋ ਸਕਦਾ ਹੈ ਕਿ ਗੁਰਦੁਆਰੇ ਦੀਆਂ ਜਿਹੜੀਆਂ ਚੋਣਾਂ ਨੇ ਉਹ ਬਿਨਾਂ ਚੋਣ ਨਿਸ਼ਾਨ ਤੋਂ ਲੜੀਆਂ ਜਾਣ?
ਨਹੀਂ, ਉਹ ਉਹ ਸਾਡਾ ਜਿਹੜਾ ਦੋ ਹਜ਼ਾਰ ਚੌਦਾਂ ਦਾ ਐਕਟ, ਉਹਦੇ ਵਿੱਚ ਲਿਖਿਆ ਕਿ ਕੋਈ ਰਾਜਨੀਤਿਕ ਪਾਰਟੀ ਇਹਦੇ ਪਾਰਟੀਸਪੇਟ ਨਹੀਂ ਕਰ ਸਕਦੀ, ਉਹ ਆਪਣਾ ਵੱਖਰਾ ਗਰੁੱਪ ਬਣਾ ਕੇ।
ਇਹ ਪੰਜਾਬ 'ਚ ਵੀ ਹੋ ਸਕਦਾ ਜੀ ਇਦਾਂ ਦਾ ਕੁਝ?
ਹਾਂਜੀ, ਇਹ ਇਹ ਸ਼ੁਰੂ।
ਇਹ ਪੰਜਾਬ 'ਚ ਵੀ ਇਦਾਂ ਦਾ ਕੁਝ ਹੋ ਸਕਦਾ ਹੈ ਜੇ
ਹਾਂ, ਨਹੀਂ, ਮੈਂ ਮੈਂ ਤੁਹਾਨੂੰ ਦੱਸਣਾ ਵਾਂ ਕਿ ਸ਼੍ਰੋਮਣੀ ਕਮੇਟੀ ਹਮੇਸ਼ਾ ਇਹ ਪਾਰਟੀਆਂ, ਰਾਜਨੀਤਿਕ ਪਾਰਟੀਆਂ ਇੰਟਰਫੇਅਰ ਕਰਦੀਆਂ ਰਹੀਆਂ ਨੇ, ਪਰ ਹੁਣ ਸੁਪਰੀਮ ਕੋਰਟ ਦਾ ਵੀ ਆਰਡਰ ਆ ਗਿਆ ਵੀ ਧਾਰਮਿਕ ਇਲੈਕਸ਼ਨ ਹੈ, ਇਹਦੇ ਵਿੱਚ ਕੋਈ ਵੀ ਰਾਜਨੀਤਿਕ ਪਾਰਟੀ ਇੰਟਰਫੇਅਰ ਨਹੀਂ ਕਰ ਸਕਦੀ, ਕਿਉਂਕਿ ਧਾਰਮਿਕ ਭਾਵੇਂ ਗੁਰੂ ਘਰ ਹੋਣ, ਮੰਦਰ ਹੋਣ, ਇਹ ਸਾਰੇ ਸਾਰਿਆਂ ਦੇ ਸਾਂਝੇ ਹੁੰਦੇ ਨੇ ਤੇ ਰਾਜਨੀਤਿਕ ਪਾਰਟੀ ਦਾ ਕੋਈ ਮਤਲਬ ਨਹੀਂ, ਇਹ ਤਾਂ ਸੰਗਤ ਦੇ ਰੂਪ ਸਾਰੇ ਜਾਂਦੇ ਨੇ। ਤੇ ਇਸ ਕਰਕੇ ਸੁਪਰੀਮ ਕੋਰਟ ਨੇ ਵੀ ਆਰਡਰ ਕਰਤੇ ਨੇ ਸਾਡੇ ਦੋ ਹਜ਼ਾਰ ਚੌਦਾਂ ਦੇ ਐਕਟ ਨੂੰ ਕਿ ਕੋਈ ਵੀ ਰਾਜਨੀਤਿਕ ਪਾਰਟੀ ਜਿਹੜੀ ਹੈ ਉਹ ਆਪਣਾ ਡਾਇਰੈਕਟ ਰੂਪ ਵਿੱਚ ਨਹੀਂ ਹਿੱਸਾ ਲੈ ਸਕਦੀ, ਉਹਨੂੰ ਆਪਣਾ ਵੱਖਰਾ ਕੋਈ ਧਾਰਮਿਕ ਦਲ, ਕੋਈ ਗਰੁੱਪ, ਕੋਈ ਪਾਰਟੀ ਬਣਾ ਕੇ ਇਲੈਕਸ਼ਨ ਹਿੱਸਾ ਲੈਣਾ ਪਏਗਾ।
ਯਾਨੀ ਕਿ ਜੇ ਪੰਜਾਬ 'ਚ ਕੱਲ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੁੰਦੀਆਂ ਨੇ ਤਾਂ ਉੱਥੇ ਵੀ ਅਕਾਲੀ ਦਲ ਜਾਂ congress ਆਪਣੇ ਚੋਣ ਨਿਸ਼ਾਨ ਤੇ ਨਹੀਂ ਲੜਨਗੇ ਜੀ?
ਹਾਂ ਹਾਂ, ਇਸ ਤਰ੍ਹਾਂ ਜੀ, ਇਹ ਜਿਹੜਾ ਉਹਨਾਂ ਦੇ ਵੀ ਮੇਰੀ ਸਮਝ ਦੇ ਅਨੁਸਾਰ ਸੁਪਰੀਮ ਕੋਰਟ ਦੇ ਆਰਡਰਾਂ ਦੇ ਅਨੁਸਾਰ ਉਹਨਾਂ ਤੇ ਵੀ ਲਾਗੂ ਹੋਵੇਗਾ। ਉਹਨਾਂ ਨੂੰ ਕੋਈ ਵੱਖਰੀ ਜਿਹਦੇ ਵਿੱਚ ਅਕਾਲੀ ਲਫ਼ਜ਼ ਆ ਗਿਆ, ਉਹ ਵੀ ਅਕਾਲੀ ਲਫ਼ਜ਼ ਵਾਲਾ ਕਿਤੇ ਵੀ ਇਲੈਕਸ਼ਨ,
ਜੀ ਜੀ।
ਭਾਵੇਂ ਉਹ congress ਆ ਗਈ, ਅਕਾਲੀ ਆ ਗਿਆ, ਕੋਈ।
ਸੋ ਬਹੁਤ ਧੰਨਵਾਦ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, ਰੋਕੂ ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ live streaming W W W dot global punjab T V dot com ਤੇ।